ਦਸਵੀਂ ਕਲਾਸ ਦੇ ਨਤੀਜਿਆਂ ਦੇ ਵਿੱਚੋਂ ਕੁੜੀਆਂ ਨੇ ਫਿਰ ਮਾਰੀਆਂ ਮੱਲਾਂ, ਲੁਧਿਆਣੇ ਦੀਆਂ ਦੋ ਬੱਚੀਆਂ ਆਈਆਂ ਪਹਿਲੇ ਸਥਾਨ ਤੇ। ਤੁਹਾਨੂੰ ਦੱਸਦੇ ਕਿ ਅੱਜ ਪੰਜਾਬ ਬੋਰਡ ਮੋਹਾਲੀ ਨੇ ਆਪਣੇ ਦਸਵੀਂ ਕਲਾਸ ਦੇ ਨਤੀਜਿਆਂ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਲੁਧਿਆਣੇ ਦੀਆਂ ਦੋ ਬੱਚੀਆਂ ਅਦਿਤੀ ਅਤੇ ਅਲੀਸ਼ਾ ਨੇ ਪਹਿਲਾ ਅਤੇ ਦੂਜਾ ਸਥਾਨ ਹਾਸਲ ਕੀਤਾ ਹੈ, ਜਿਸ ਦੇ ਵਿੱਚ ਅਦਿਤੀ ਨੇ ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਅਤੇ ਅਲੀਸ਼ਾ ਨੇ ਸਾਢੇ ਛੇ ਸੌ ਦੇ ਵਿੱਚੋਂ ਛੇ ਸੌ ਪੰਤਾਲੀ ਅੰਕ ਪ੍ਰਾਪਤ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਦੋਵੇਂ ਬੱਚੀਆਂ ਤੇਜਾ ਸਿੰਘ ਸੁਤੰਤਰਤਾ ਮੈਮੋਰੀਅਲ ਸਕੂਲ ਲੁਧਿਆਣੇ 'ਚ ਪੜ੍ਹਨ ਵਾਲੀਆਂ ਨੇ। ਤਾਂ ਜਦੋਂ ਸਕੂਲ ਵਾਲਿਆਂ ਨੂੰ ਪਤਾ ਲੱਗਾ ਕਿ ਸਾਡੀਆਂ ਬੱਚੀਆਂ ਪੂਰੇ ਪੰਜਾਬ ਦੇ ਵਿੱਚੋਂ ਪਹਿਲੇ ਸਥਾਨ ਤੇ ਆਈਆਂ ਨੇ, ਤਾਂ ਸਕੂਲ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਭੰਗੜੇ ਪਾਏ ਜਾ ਰਹੇ ਨੇ। ਤੇ ਇਸ ਮੌਕੇ ਦੋਨਾਂ ਬੱਚੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਤੋਂ ਬਾਅਦ ਉਹ ਅੱਗੇ ਪੜ੍ਹਾਈ ਕਰਕੇ ਡਾਕਟਰ ਬਣਨਾ ਚਾਹੁੰਦੀਆਂ ਨੇ ਤੇ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਵੀ ਆਪਣੀਆਂ ਬੱਚੀਆਂ ਤੇ ਮਾਣ ਮਹਿਸੂਸ ਕਰ ਰਹੇ ਨੇ।
ਮੈਂ ਮਹਿਸੂਸ ਕਰ ਰਹੇ ਹੋ? ਹੈਲੋ ਆ।
ਬਹੁਤ ਵਧੀਆ ਲੱਗ ਰਿਹਾ ਹੈ।
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਅੱਛਾ, ਕਿੰਨੇ ਟਾਈਮ ਮਿਹਨਤ ਕੀਤੀ, ਕਿਸ ਤਰ੍ਹਾਂ ਜਿਹੜੀ ਮਿਹਨਤ ਕੀਤੀ ਹੈ?
ਦਿਨ ਰਾਤ ਪੜ੍ਹਦੇ ਸੀ, ਟੀਚਰ ਦੀ ਗਾਈਡੈਂਸ, ਮੰਮਾ ਪਾਪਾ ਦਾ ਸਪੋਰਟ। ਅਗਰ ਇਹਨਾਂ ਦਾ ਸਪੋਰਟ ਨਾ ਹੋਵੇ ਤਾਂ ਅਸੀਂ ਕੁਝ ਕਰ ਹੀ ਨਹੀਂ ਸਕਦੇ।
ਅੱਛਾ ਅੱਛਾ ਜੀ। ਅੱਛਾ ਬੱਚੇ, ਜਾਂ ਕੀ ਕੰਮ ਕਰਦੇ ਨੇ ਤੁਹਾਡੇ ਮਾਤਾ ਪਿਤਾ, ਕੀ ਕੰਮ ਕਰਦੇ?
ਮੰਮਾ ਮੇਰੇ ਹਾਊਸ ਵਾਈਫ ਨੇ ਤੇ ਪਾਪਾ ਮੇਰੇ ਪੰਡਤ ਨੇ।
ਅੱਛਾ, ਕਿੰਨਾ ਕੁ ਟਾਈਮ ਜਿਹੜਾ ਵਾ ਤੁਸੀਂ ਘਰ ਦੇ ਵਿੱਚ ਪੜ੍ਹਦੇ ਸੀ, ਕਿਸ ਤਰ੍ਹਾਂ ਦਾ ਜਿਹੜਾ ਪ- ਪਰਿਵਾਰ ਵੱਲੋਂ ਸਹਿਯੋਗ ਸੀਗਾ?
ਘਰੇ ਜਾਂਦੇ ਸੀਗੇ ਤੇ ਜਿੰਨਾ ਟਾਈਮ ਲੱਗਦਾ ਸੀ, ਜਿੰਨਾ ਮਤਲਬ ਹੋਮਵਰਕ ਕੰਪਲੀਟ ਹੋ ਸਕਦਾ ਹੈ, ਜਿੰਨੀ ਦੇਰ ਤੱਕ ਐਕਸਟਰਾ ਵੀ ਕਰਨਾ ਹੋਵੇ ਤਾਂ ਜਿੰਨਾ ਟਾਈਮ ਲੱਗ ਸਕਦਾ ਸੀ ਕਰਦੇ ਸੀ।
ਅੱਛਾ, ਤੁਹਾਡੇ ਸਾਥੀ ਵੀ ਖੁਸ਼ੀ ਮਨਾ ਰਹੇ ਨੇ, ਲੱਗਦਾ ਕਿ ਬਹੁਤ ਵੱਡੀ ਜਿਹੜੀ ਆ ਅਚੀਵਮੈਂਟ ਹੋਈ ਆ, ਖੁਸ਼ੀ ਬਹੁਤ ਹੈ?
ਹਾਂਜੀ।
ਕੀ ਕਹਿਣਾ ਚਾਹੋਗੇ ਹੋਰਨਾਂ ਬੱਚਿਆਂ ਨੂੰ, ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਨੀਟ ਦੇਣਾ ਚਾਹੁੰਦੀ ਹਾਂ, ਕਾਰਡੀਓਲੋਜਿਸਟ ਬਣਨਾ ਚਾਹੁੰਦੀ ਹਾਂ।
ਅੱਛਾ, ਤੇ ਹੋਰਨਾਂ ਬੱਚਿਆਂ ਨੂੰ ਕੀ ਕਹੋਗੇ?
ਬਸ ਡੈਡੀਕੇਸ਼ਨ ਨਾਲ ਪੜ੍ਹੋ ਤੇ ਆਪਣੇ ਗੋਲਸ ਨੂੰ ਅਚੀਵ ਕਰੋ।
ਧੰਨਵਾਦ।
ਸਰ, ਆਪਣੇ ਨਾਮ ਤੋਂ ਸ਼ੁਰੂ ਕਰੀਏ।
ਇੱਕ ਮਿੰਟ
ਜੀ ਸਰ।
ਜੀ,
ਸਰ, ਕੀ ਨਾਮ ਹੈ ਜੀ, ਕਿਹੜਾ ਸਕੂਲ ਹੈ ਸਰ?
ਆਪਣਾ
ਮੈਂ ਦਾਨਿਸ਼ ਗਰੇਵਾਲ ਹਾਂ ਜੀ, ਤੇਜਾ ਸਿੰਘ ਸਕੂਲ ਚੋਂ ਡਾਇਰੈਕਟਰ, ਅਤੇ ਮੇਰੇ ਕੋਲ ਇਸ ਟਾਈਮ ਮੌਜੂਦ ਨੇ ਸਾਡੇ ਟੋਪਰਸ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟੋਪ ਕੀਤਾ। ਸਾਡਾ ਬੱਚਾ ਫਸਟ ਆਇਆ ਅਦਿਤੀ, ਅਤੇ ਬੱਚਾ ਜਿਹੜੀ ਸੈਕਿੰਡ ਆਈ ਆ ਆਇਸ਼ਾ ਹੈ, ਅਲੀਸ਼ਾ, ਸੌਰੀ ਅਲੀਸ਼ਾ, ਮੈਂ ਮਿਸਪੈਲ ਕਰ ਗਿਆ, ਅਲੀਸ਼ਾ ਸੈਕਿੰਡ ਅਤੇ ਅਦਿਤੀ ਫਸਟ। ਸਾਨੂੰ ਅੱਜ ਦਾ ਦਿਨ ਬਹੁਤ ਖੁਸ਼ੀ ਹੈ ਜੀ। ਮਿਹਨਤਾਂ ਜਿਹੜੀਆਂ ਨੇ ਬੱਚਿਆਂ ਦੀਆਂ ਪੂਰੀਆਂ ਰੰਗ ਲਾਈਆਂ ਨੇ ਅਤੇ ਇਹਨਾਂ ਨੇ ਪੰਜਾਬ ਦੇ ਵਿੱਚ ਪੁਜ਼ੀਸ਼ਨਾਂ ਕਾਇਮ ਕਰਕੇ ਸਾਡਾ ਮਾਣ ਹੋਰ ਵਧਾਇਆ ਅਤੇ ਆਪਣੇ ਘਰਦਿਆਂ ਦਾ ਵੀ।
ਸਰ, ਕਾਫੀ ਮਿਹਨਤ ਰਹਿੰਦੀ ਹੈ। ਕੀ ਕ- ਕੀ ਖਾਸ ਗੱਲ ਹੈ ਤੁਹਾਡਾ ਸਕੂਲ ਮੇ ਟੋਪਰ ਆਂਦਾ, ਕਿੰਨੀ ਕੁ ਮਿਹਨਤ ਕਰਾ ਰਹੇ ਹੋ?
ਇਹ ਤਾਂ ਅਸੀਂ ਕਹਾਂਗੇ ਜੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ ਸਾਡੇ ਸਿਰ 'ਤੇ, ਵੀ ਜਿਹੜਾ ਇਹ ਸਾਨੂੰ ਮੌਕਾ ਉਸਨੇ ਸੱਚੇ ਵਾਹਿਗੁਰੂ ਨੇ ਦਿੱਤਾ ਵਾ, ਵੀ ਜਿਨ੍ਹਾਂ ਕਰਕੇ ਅਸੀਂ ਜਿਹੜੇ ਹੈਗੇ ਆ ਫਸਟ ਆ ਰਹੇ ਹਾਂ, ਸੈਕਿੰਡ ਆ ਰਹੇ ਹਾਂ। ਇਹ ਸਭ ਕੁਛ ਜੇ ਉਹਦੀ ਰਹਿਮਤ ਨਾ ਹੋਵੇ ਤਾਂ ਉਸ ਤੋਂ ਬਿਨਾਂ ਜਿਹੜਾ ਹੈਗਾ ਪੋਸੀਬਲ ਨਹੀਂ ਆ। ਓਬਵੀਅਸਲੀ ਬੱਚਿਆਂ ਦੀ ਮਿਹਨਤ ਆ, ਬਹੁਤ ਜ਼ਿਆਦਾ ਮਿਹਨਤ ਆ, ਦਿਨ ਰਾਤ ਦੀ ਮਿਹਨਤ ਆ, ਬੱਚਿਆਂ ਦੇ ਪੇਰੈਂਟਸ ਦੀ ਡੈਡੀਕੇਸ਼ਨ ਆ ਨਾਲ, ਕਿਉਂਕਿ ਇੱਦਾਂ ਦੀਆਂ ਪੁਜ਼ੀਸ਼ਨਾਂ ਜਿਹੜੀਆਂ ਨੇ ਇਹ ਬਾਏ ਲੱਕ ਸਿਰਫ ਨਹੀਂ ਆਉਂਦੀਆਂ, ਹਾਰਡ ਵਰਕ ਨਾਲ ਬਹੁਤ ਜ਼ਰੂਰੀ ਹੁੰਦਾ।
ਠੀਕ। ਨੰਬਰ ਕਿੰਨੇ ਕਿੰਨੇ ਆਏ?
ਕਿੰਨੇ ਕਿੰਨੇ ਨੰਬਰ ਸਰ ਆਏ ਦੋਵੇਂ ਬੱਚਿਆਂ ਦੇ?
ਨੰਬਰ ਮੇਰੇ ਕੋਲ ਇਸ ਟਾਈਮ ਐਗਜ਼ੈਕਟ ਨਹੀਂ ਮੈਨੂੰ ਪਤਾ ਜੀ, ਮੈਂ ਤੁਹਾਨੂੰ ਦੱਸ ਦਿੰਦਾ।
ਕਿਹਦੇ ਉਹਦੇ ਸੌ ਪਰਸੈਂਟ ਹੈ, ਇਹਦੇ ਨੜਿੰਨਵੇਂ ਪੁਆਇੰਟ ਦੋ ਪੰਜ।
ਵਾਹ ਜੀ ਵਾਹ!
ਬੈਠ ਕਰ ਬੱਚਿਆਂ ਦੀਆਂ।
ਵਾਹ ਜੀ ਵਾਹ! ਇੱਕ ਇੱਕ ਸੌ ਪਰਸੈਂਟ ਜੀ ਤੇ ਹਾਂਜੀ ਹਾਂਜੀ ਜੀ।
ਜਿਹੜੀ ਫਸਟ ਹੈ, ਉਹਦੇ ਸੌ ਪਰਸੈਂਟ ਹੈ। ਜਿਹੜੀ ਸੈਕੰਡ ਹੈ, ਉਹਦੇ ਨੜਿੰਨਵੇਂ ਪੁਆਇੰਟ ਦੋ ਪੰਜ।
ਪੂਰੇ ਪੰਜਾਬ 'ਚ ਜੀ, ਪੂਰੇ ਪੰਜਾਬ, ਪੂਰੀ ਸਟੇਟ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਫਸਟ ਐਂਡ ਸੈਕੰਡ ਪੋਜੀਸ਼ਨ ਪੂਰੀ ਸਟੇਟ ਦੇ ਵਿੱਚ।
ਖੁਸ਼ੀ ਦਾ ਮਾਹੌਲ ਹੈ ਸਕੂਲ ਦੇ ਵਿੱਚ?
ਖੁਸ਼ੀ ਦਾ ਮਾਹੌਲ ਪੂਰਾ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਖੁਸ਼ੀਆਂ ਬੜੇ ਸਾਨੂੰ ਜਿਹੜੀਆਂ ਇਹ ਨਸੀਬ ਹੋਈਆਂ ਨੇ। ਵੀ ਆਰ ਥੈਂਕਫੁਲ ਜਿਹੜਾ ਹੈਗਾ ਪ੍ਰਮਾਤਮਾ ਦੇ ਬਹੁਤ ਬਹੁਤ ਅਸੀਂ ਮਿਹਰਬਾਨੀ ਫੇਰ ਬਾਰ-ਬਾਰ ਕਵਾਂਗੇ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਸਾਡੇ ਟੀਚਰਸ ਦੀ ਮਿਹਨਤ ਤੇ ਬੱਚਿਆਂ ਦੀ ਲਗਨ ਜਿਹੜੀ ਆ ਇਸ ਚੀਜ਼ ਨੂੰ ਪੋਸੀਬਲ ਕਰ ਸਕੀ।
ਅਦਿਤੀ ਕੌਣ?